ਨਡਾਲਾ 'ਚ ਚੋਰਾਂ ਨੇ ਬੰਦ ਕੋਠੀ ਨੂੰ ਬਣਾਇਆ ਨਿਸ਼ਾਨਾ, 4.5 ਲੱਖ ਰੁਪਏ ਅਤੇ ਗਹਿਣੇ ਕੀਤੇ ਚੋਰੀ। ਹਲਕਾ ਭੁਲੱਥ ਵਿੱਚ ਲੁੱਟਾਂ ਖੋਹਾਂ ਅਤੇ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਜਿਸ ਦੇ ਚੱਲਦਿਆਂ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਹੁਣ ਨਡਾਲਾ ਵਿੱਚ ਇੱਕ ਬੰਦ ਕੋਠੀ 'ਚ ਚੋਰਾਂ ਨੇ ਧਾਵਾ ਬੋਲਦਿਆਂ ਹੋਇਆਂ ਉੱਥੇ ਲੱਖਾਂ ਦੀ ਨਕਦੀ ਅਤੇ ਗਹਿਣੇ ਚੋਰੀ ਕੀਤੇ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਖਜਾਨ ਸਿੰਘ ਵਾਸੀ ਨਡਾਲਾ ਨੇ ਦੱਸਿਆ ਕਿ ਉਹ 2 ਸਤੰਬਰ ਨੂੰ ਦਿੱਲੀ ਵਿਖੇ ਕਿਸੇ ਕੰਮ ਲਈ ਗਏ ਸਨ ਅਤੇ ਜਦੋਂ ਉਹ 4 ਸਤੰਬਰ ਰਾਤ 10 ਕੁ ਵਜੇ ਨਾਲ ਘਰ ਪੁੱਜੇ ਤਾਂ ਵੇਖਿਆ ਕਿ ਅੰਦਰਲੇ ਦਰਵਾਜ਼ੇ ਦਾ ਲੌਕ ਟੁੱਟਾ ਹੋਇਆ ਸੀ ਅਤੇ ਅੰਦਰ ਸਾਰੇ ਕਮਰਿਆਂ 'ਚ ਚੋਰਾਂ ਵੱਲੋਂ ਜਿਹੜੀ ਆ ਫੋਲਾ ਫਰਾਲੀ ਕੀਤੀ ਹੋਈ ਸੀ। ਚੈੱਕ ਕਰਨ ਤੇ ਪਤਾ ਲੱਗਾ ਕਿ ਅੰਦਰ ਪਿਆ ਜਿਹੜਾ ਸਾਡੇ ਉੱਥੇ ਸਮਾਨ ਜੋ ਸੀ, ਉਹਦੇ ਵਿੱਚ 4.5 ਲੱਖ ਰੁਪਈਆ ਜੋ ਕਿ ਉਸਨੇ ਪਲਾਟ ਵੇਚਿਆ ਸੀ ਅਤੇ ਉਹ ਰਕਮ ਜਿਹੜੀ ਤਕਰੀਬਨ, ਇਸ ਤੋਂ ਇਲਾਵਾ 20 ਤੋਲੇ ਜਿਹੜਾ ਸੋਨਾ, ਮੋਬਾਈਲ ਫੋਨ ਅਤੇ ਹੋਰ ਕੀਮਤੀ ਅਟੈਚੀ ਉੱਥੇ ਗਾਇਬ ਸੀ। ਉਹਨਾਂ ਦੱਸਿਆ ਕਿ ਇਸ ਘਟਨਾ ਦੌਰਾਨ ਉਹਨਾਂ ਦਾ ਤਕਰੀਬਨ 10 ਲੱਖ ਰੁਪਏ ਦਾ ਨੁਕਸਾਨ ਹੋਇਆ ਹੈ। ਉਹਨਾਂ ਦੱਸਿਆ ਕਿ ਚੋਰਾਂ ਨੇ ਇੰਨੀ ਤਸੱਲੀ ਨਾਲ ਕੰਮ ਕੀਤਾ ਕਿ ਘਰ ਵਿੱਚ ਪਈ ਸ਼ਰਾਬ ਦੀ ਬੋਤਲ ਤੇ ਰਸੋਈ 'ਚ ਪਿਆ ਭੁਜੀਆ ਤੱਕ ਉਹ ਖਾ ਗਏ ਹਨ। ਉਹਨਾਂ ਦੱਸਿਆ ਕਿ ਇਸ ਸੰਬੰਧੀ ਜਿਹੜੀ ਆ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ।
ਹਾਂਜੀ, ਕੀ ਨਾਮ ਅੰਕਲ ਜੀ ਆਪਣਾ?
ਮੇਰਾ ਨਾਂ ਖਜਾਨ ਸਿੰਘ ਜੀ।
ਅੱਛਾ, ਇਹ ਕਿੱਦਾਂ ਵਾਪਰੀ ਜਿਹੜੀ ਚੋਰੀ, ਤੁਸੀਂ ਕਿੱਥੇ ਸੀ ਉਦੋਂ?
ਇਹ ਭਾਜੀ ਮੈਂ 2 ਤਰੀਕ ਨੂੰ ਸਵੇਰੇ 5:30 ਵਜੇ ਦਿੱਲੀ ਗਿਆ ਸੀ, ਮੈਨੂੰ ਕੰਮ ਸੀ ਉੱਥੇ। ਤੇ 4 ਤਰੀਕ ਨੂੰ ਮੈਂ ਸ਼ਾਮੀ 10 ਵਜੇ ਆਇਆ। ਆ ਕੇ ਵੇਖਿਆ ਬਾਹਰਲਾ ਗੇਟ ਲੱਗਾ ਸੀ ਤੇ ਆਹ ਜਿਹੜਾ ਅੰਦਰਲਾ ਡੋਰ ਏ, ਇਹ ਟੁੱਟਾ ਸੀ। ਇਹ ਜਦੋਂ ਮੈਂ ਅੰਦਰ ਵੇਖਿਆ, ਖਲਾਰਾ ਖਿਲਰਿਆ, ਸਾਰਾ ਸਮਾਨ ਕੱਢਿਆ, ਸਮਾਨ ਚੋਰੀ ਵੀ ਹੋਇਆ ਬਹੁਤ। ਤੇ ਲੋਕਰ 'ਚ ਕੈਸ਼ ਵੀ ਸੀ, ਥੋੜ੍ਹਾ ਸੋਨਾ ਵੀ ਸੀ, ਉਹ ਵੀ, ਮੇਰੇ ਪੇਪਰ ਵੀ ਸੀ, ਉਹ ਸਾਰਾ ਮਤਲਬ ਕੱਢ ਕੇ ਤੇ ਫਿਰ ਮੈਂ ਗੁਆਂਢੀਆਂ ਨੂੰ ਬੁਲਾਏ। ਜਦੋਂ ਗੁਆਂਢੀਆਂ ਨੇ ਆ ਕੇ ਚੈੱਕ ਕੀਤਾ ਤੇ ਹੁਣ ਬੰਦਾ ਵੇਖਾਂਗੇ, ਫਿਰ ਪੁਲਿਸ ਬੁਲਾਉਂਦੇ, ਪੁਲਿਸ ਆਉਂਦੀ ਨਹੀਂ ਸੀ। ਫਿਰ ਮੈਂ ਐਸਐਸਪੀ ਨੂੰ ਫੋਨ ਕੀਤਾ, ਉਹਨੇ ਐਸਐਚਓ ਭੇਜਿਆ। ਐਸਐਚਓ ਭੇਜਣ ਤੋਂ ਬਾਅਦ ਉਹ ਮਾੜਾ ਜਿਹਾ ਆਇਆ, ਨਾਂ ਨੱਪ ਕਰਕੇ ਭੱਜ ਗਿਆ ਫਿਰ।
ਕੀ ਕੀ ਨੁਕਸਾਨ ਹੋਇਆ ਜੇ ਗੱਲ ਕਰੀਏ?
ਨੁਕਸਾਨ ਭਾਜੀ, ਮੈਂ ਪਲਾਟ ਵੇਚਿਆ ਸੀ ਤੇ ਮੈਨੂੰ ਕਿਸੇ ਨੇ 5 ਲੱਖ ਰੁਪਏ ਦਿੱਤਾ। 50,000 ਮੈਂ ਲੈ ਗਿਆ ਸੀ ਦਿੱਲੀ, 4.5 ਲੱਖ ਘਰ ਪਿਆ ਸੀ, ਥੋੜ੍ਹਾ ਸੋਨਾ ਸੀ, ਇੱਕ ਮੇਰਾ ਕੜਾ ਸੀ, ਇੱਕ ਛਾਂਪ ਸੀ ਤੇ ਦੋ ਛੋਟੀਆਂ ਚੈਨੀਆਂ ਸੀ, ਦੋ ਵਾਲੀਆਂ ਸੀ। ਹਾਂਜੀ, ਦੋ ਵਾਲੀਆਂ ਦੇ ਜੋੜੇ।
ਤੇ ਫੋਨ ਵਗੈਰਾ ਵੀ ਖੜਿਆ ਕੋਈ?
ਇੱਕ ਫੋਨ ਖੜਿਆ, ਉਹ ਸੈਕਿੰਡ ਹੈਂਡ ਮੇਰੀ ਨੂੰਹ ਦਾ ਫੋਨ ਸੀ, ਉਹ ਖੜਿਆ।
ਕਿੰਨੇ ਕੁ ਤੋਲੇ ਆਪਾਂ ਕਹਿ ਸਕਦੇ ਹਾਂ ਸੋਨੇ ਦਾ ਜਿਹੜਾ ਚੋਰੀ ਹੋਈ ਹੈ?
ਕੋਈ 20 ਕੁ ਤੋਲੇ ਹੋਣਾ।
ਅੱਛਾ, ਤੇ ਮਤਲਬ ਕਿ ਕੈਮਰਿਆਂ 'ਚ ਆਇਆ ਕੁਛ?
ਕੈਮਰੇ ਚੈੱਕ ਕਰਨੇ, ਮੈਨੂੰ ਚੈੱਕ ਕਰਨੇ ਨਹੀਂ ਆਉਂਦੇ ਤੇ ਚੈੱਕ ਕਰਨੇ ਨਾ।
ਅੱਛਾ, ਤੇ ਕੁਝ ਉਹਨਾਂ ਨੇ ਕੁਛ ਸ਼ਰਾਬ ਸ਼ਰੂਬ ਵੀ ਪੀਂਦੇ ਰਹੇ ਨੇ?
ਸ਼ਰਾਬ ਅੰਦਰ ਪਈ ਸੀ, ਮੈਂ ਕੰਟੀਨ ਤੋਂ ਲੈ ਕੇ ਆਇਆ ਸੀ ਤੇ ਉਹ ਸ਼ਰਾਬ ਪੀਂਦੇ ਵੀ ਰਹੇ ਨੇ, ਨਾਲ ਕੱਢ ਕੇ ਵੀ ਲੈ ਗਏ ਸ਼ਰਾਬ। ਚਾਰ ਬੋਤਲਾਂ ਵੀ ਲੈ ਗਏ ਨੇ ਕੱਢ ਕੇ।
ਤੇ ਫੋਲਾ ਫਾਲੀ ਬੜੀ ਕੀਤੀ ਉਹਨਾਂ ਨੇ, ਜੋ ਮਾੜਾ ਮੋਟਾ ਸਮਾਨ ਪਿਆ ਸੀ ਉਹ ਵੀ ਲੈ ਕੇ ਕੱਢ ਕੇ। ਮੈਂ ਘੜੀਆਂ ਸੀ ਬਾਹਰੋਂ ਲਿਆਂਦੀਆਂ ਸੀ ਮੈਂ ਹੀ, ਉਹ ਵੀ ਲੈ ਗਏ ਨੇ। ਤੇ ਪੇਪਰ ਮੇਰੇ ਸਾਰੇ ਜਿਹੜੇ ਪੈਨਸ਼ਨ ਦੇ ਪੇਪਰ ਉਹ ਖਿਲਾਰ ਗਏ ਨੇ ਸਾਰੇ। ਤੇ ਜਿਹੜੇ ਪੁਰਾਣੇ ਪਾਸਪੋਰਟ ਸੀ ਉਹ ਨਾਲ ਲੈ ਗਏ ਨੇ।
ਕੀ ਮੰਗ ਕਰਦੇ ਤੁਸੀਂ?
ਮੰਗ ਹੀ ਕਰਨੇ ਆ ਭਾਜੀ, ਸ਼ਰੇਆਮ ਹੋ ਰਿਹਾ, ਵੇਖੋ ਤਾਲੇ ਲੱਗੇ, ਕੈਮਰੇ ਲੱਗੇ ਨੇ। ਮੰਗ ਇਹੋ ਕਰਨੇ ਆ ਵੀ ਇਨਸਾਫ ਹੋਣਾ ਚਾਹੀਦਾ ਤੇ ਇਹਨਾਂ ਲੋਕਾਂ ਨੂੰ ਨੱਥ ਪੈਣੀ ਚਾਹੀਦੀ। ਘੱਟ ਤੋਂ ਘੱਟ ਪੁਲਿਸ ਨੂੰ ਇਹ ਤੇ ਪਤਾ ਹੋਵੇ ਵੀ ਸਾਰਾ ਪਤਾ ਉਹਨਾਂ ਨੂੰ ਕਿਹੜਾ ਬੰਦਾ ਚੋਰੀ ਕਰਦਾ, ਕਿਹੜਾ ਨਹੀਂ ਕਰਦਾ, ਸਾਰਾ ਪਤਾ ਵੇ। ਹੁਣ ਬੰਦਾ ਕੈਮਰਾ ਕੰਧ ਟੱਪ ਕੇ ਵੜੇ ਆ, ਕੈਮਰੇ 'ਚ ਆਣ ਡੇ ਆ, ਲੱਭਣਾ ਕਿੱਥੇ? ਨਹੀਂ ਲੱਭਣਾ, ਕੁਛ ਨਹੀਂ ਹੋਣਾ।